ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ। ਤੇ ਸੁਣੋ ਤੁਸੀਂ ਇਹ ਗੀਤ, ਇਹ ਵੀ ਤੁਸੀਂ ਗੀਤ ਪਹਿਲਾਂ ਨਹੀਂ ਸੁਣਿਆ ਹੋਣਾ, ਇਹ ਵੀ ਹੁਣ ਸਾਡੀ ਜੋੜੀ ਸੁਣਾਊ ਤੁਹਾਨੂੰ। ਇਹ ਬਜ਼ੁਰਗ ਔਰਤਾਂ ਦੇ ਤੁਹਾਡੇ ਵਾਸਤੇ ਨਵੇਂ ਨਵੇਂ ਗੀਤ ਲੈ ਕੇ ਆਉਂਦੀਆਂ ਨੇ ਲੱਭ ਲੱਭ ਕੇ, ਤੇ ਤੁਸੀਂ ਇਹਨਾਂ ਨੂੰ ਗੀਤਾਂ ਨੂੰ ਪੂਰੇ ਦੇਖਿਆ ਕਰੋ, ਹੈ ਨਾ, ਤੇ ਨਾਲੇ ਗਾਉਣ ਦੀ ਕੋਸ਼ਿਸ਼ ਕਰਿਆ ਕਰੋ। ਤਾਂ ਹੀ ਤਾਂ ਫਿਰ ਸਾਨੂੰ ਹੋਰ ਰਹਿੰਦੀ ਆ, ਜਦੋਂ ਭੈਣਾਂ ਕਹਿੰਦੀਆਂ ਜੀ ਹੋਰ ਗੀਤ ਬਹੁਤ ਵਧੀਆ ਸਾਨੂੰ ਜਦੋਂ ਲੱਗਦੀਆਂ ਨੇ ਜਾਂ ਸਾਨੂੰ ਦੱਸਦੀਆਂ ਨੇ ਤੇ ਸਾਡਾ ਵੀ ਹੌਸਲਾ ਵੱਧਦਾ। ਤੇ ਤੁਸੀਂ ਇਹਦੇ ਵਿੱਚ ਇੱਕ ਮੁਟਿਆਰ ਵਿਆਹੀ ਗਈ ਤੇ ਮਾਪੇ ਤਾਂ ਸਾਰਾ ਜ਼ੋਰ ਲਾ ਕੇ ਵਿਆਹ ਕਰਦੇ ਨੇ, ਹੈ ਨਾ, ਉਹ ਕੁੜੀ ਮੁੰਡੇ ਦੇ ਨਹੀਂ ਜਚੀ। ਕਈ ਵਾਰੀ ਪਹਿਲਾਂ ਤਾਂ ਵਿਆਹ ਕਰਾ ਲੈਂਦੇ ਨੇ, ਫਿਰ ਨਹੀਂ ਉਹਨਾਂ ਨੂੰ ਠੀਕ ਲੱਗਦਾ, ਫਿਰ ਉਹ ਕੁੜੀ ਪੁੱਛਦੀ ਆ ਉਹਨੂੰ ਮੁੰਡੇ ਨੂੰ, ਇਹਦੇ ਗੀਤ ਦੇ ਵਿੱਚ ਕੀ ਪੁੱਛਦੀ ਹੈ, ਇਹ ਹੁਣ ਤੁਹਾਨੂੰ ਮੈਂ ਇਹ ਗੀਤ ਰਾਹੀਂ ਤੁਸੀਂ ਸੁਣਿਓ, ਹੈ ਨਾ। ਤੇ ਹੁਣ ਦੇ ਜ਼ਮਾਨੇ ਦਾ ਇਹ ਗੀਤ ਹੈ, ਤੇ ਪਹਿਲਾਂ ਨਹੀਂ ਸੀ ਇੰਨਾ ਕਰਦੇ, ਹੁਣ ਤਾਂ ਬਸ ਪਤਾ ਨਹੀਂ ਕੀ ਹਵਾ 'ਚ ਆ ਗਿਆ। ਪਹਿਲਾਂ ਵਧੀਆ ਵਿਆਹ ਕਰਕੇ ਲੈ ਜਾਂਦੇ ਨੇ, ਮਗਰੋਂ ਪਤਾ ਨਹੀਂ ਫਿਰ ਕੀ ਛੇਤੀ ਕੁਛ ਹੋਣ ਲੱਗ ਜਾਂਦਾ। ਤੇ ਉਹ ਫਿਰ ਇਸ ਤਰ੍ਹਾਂ ਇੱਕ ਮੁਟਿਆਰ ਵਿਚਾਰੀ ਆਪਦਾ ਦੁੱਖ ਰੋਂਦੀ ਹੈ, ਤੇ ਇਹ ਤੁਸੀਂ ਸੁਣਿਓ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਮਹਾਂਪੁਰਸ਼ਾਂ ਦੱਸਿਆ ਹੈ, ਜਿਵੇਂ ਵੀ ਨਸਾਂ ਵਿੱਚ ਸੋਜ ਹੈ, ਹੱਥ ਪੈਰ ਸੁੰਨ ਹੋ ਜਾਂਦੇ ਇਸ ਤਰ੍ਹਾਂ ਦਾ। ਤੇ ਇਹ ਗੀਤ ਤੋਂ ਬਾਅਦ ਪਾਉਂਗੀ। ਆਪਦੀ ਕਲਮ ਦਵਾਤ ਕਾਪੀ ਲੈ ਕੇ ਬੈਠਿਓ ਤੇ ਲਿਖ ਲਿਓ ਤੁਸੀਂ, ਤੇ ਉਹ ਉਸ ਇਸ ਤੋਂ ਬਾਅਦ ਲੈ ਹੁਣ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਗੀਤ ਨੂੰ ਅਖੀਰ ਤੱਕ ਸੁਣਿਓ, ਫਿਰ ਹੀ ਤੁਹਾਨੂੰ ਸਾਰੀ ਸਮਝ ਆਊਗੀ ਨਾ। ਤੇ ਆ ਜਾਓ ਫਿਰ ਆਪਾਂ ਗਾਈਏ, ਤੇ ਸਾਡੇ ਨਾਲ ਨਾਲ ਗੁਣਗੁਣਾਇਆ ਕਰੋ ਗੀਤ ਨੂੰ, ਹੈ ਨਾ ਤੁਸੀਂ। ਤੇ ਜਦੋਂ ਨਾ ਦੋ ਜੋੜੀਆਂ ਗਾਉਂਦੀਆਂ, ਇੱਕ ਪਹਿਲਾਂ ਗਾਉਂਦੀ ਆ, ਦੂਸਰੀ ਜੋੜੀ ਪਿੱਛੇ ਬੋਲਦੀ ਆ, ਫਿਰ ਨਾਲੇ ਗੀਤ ਲੰਬਾ ਹੋ ਜਾਂਦਾ, ਨਾਲੇ ਸੋਹਣਾ ਲੱਗਦਾ। ਤੇ ਹੁਣ ਸਾਡੇ ਕੋਲ ਤਾਂ ਦੂਜੀ ਜੋੜੀ ਹੈ ਨਹੀਂ, ਨਹੀਂ ਤਾਂ ਤੁਹਾਨੂੰ ਉਸ ਤਰ੍ਹਾਂ ਹੀ ਗਾ ਕੇ ਦਿਖਾਈਏ। ਤੇ ਹੁਣ ਫਿਰ ਅਸੀਂ ਗਾਉਂਦੇ ਹਾਂ, ਸਮਝ ਲਓ ਤੁਸੀਂ ਸਾਡੀ ਵਾਰੀ ਲਈ ਜਾਂਦੇ ਹੋ, ਹੈ ਨਾ। ਤੇ ਲੈ ਗਾਓ ਇਸ ਗੀਤ ਨੂੰ। ਰੰਗਲੇ ਪਲੰਗ ਤੇ ਰੇਸ਼ਮੀ ਰਜਾਈਆਂ, ਰੇਸ਼ਮੀ ਰਜਾਈਆਂ, ਸਾਰੀਆਂ ਨੇ ਚੀਜ਼ਾਂ ਮੇਰੇ ਦਾਜ ਵਿੱਚ ਆਈਆਂ, ਦਾਜ ਵਿੱਚ ਆਈਆਂ। ਇੱਕ ਸੋਨੇ ਦੀ ਤਵੀਤੀ ਤੇਰੀ ਚੱਜ ਦੀ, ਕੁੜੀ ਮੈਂ ਪਟੋਲੇ ਵਰਗੀ, ਕਿਹੜੀ ਗੱਲ ਤੋਂ ਚੰਗੀ ਨੀ ਵੇ ਲੱਗਦੀ। ਕੁੜੀ ਮੈਂ ਪਟੋਲੇ ਵਰਗੀ, ਕਿਹੜੀ ਗੱਲ ਤੋਂ ਚੰਗੀ ਨੀ ਵੇ ਲੱਗਦੀ। ਕੁੜੀ ਮੈਂ ਪਟੋਲੇ ਵਰਗੀ। ਸੋਨੇ ਜਿਹਾ ਰੰਗ ਮੇਰਾ ਹੋ ਗਿਆ ਸੜ ਕੇ ਸੁਆਹ ਵੇ, ਹੋਇਆ ਸੜ ਕੇ ਸੁਆਹ ਵੇ। ਤੇਰਿਆਂ ਦੁੱਖਾਂ ਨੇ ਢੋਲਾ ਲਿਆ ਮੈਨੂੰ ਖਾ ਵੇ, ਢੋਲਾ ਲਿਆ ਮੈਨੂੰ ਖਾ ਵੇ। ਤੇਰੇ ਨਾਲ ਜੱਟੀ ਨੀ ਕਿਉਂ ਵੇ ਫੱਬਦੀ। ਕੁੜੀ ਮੈਂ ਪਟੋਲੇ ਵਰਗੀ, ਕੁੜੀ ਮੈਂ ਪਟੋਲੇ ਵਰਗੀ, ਕਿਹੜੀ ਗੱਲ ਤੋਂ ਚੰਗੀ ਨੀ ਵੇ ਲੱਗਦੀ। ਕੁੜੀ ਮੈਂ ਪਟੋਲੇ ਵਰਗੀ। ਅਥਰੀ ਜਵਾਨੀ ਮੈਥੋਂ ਹੁੰਦੀ ਨਾ ਸੰਭਾਲੀ ਵੇ, ਹੁੰਦੀ ਨਾ ਸੰਭਾਲੀ ਵੇ। ਉੱਠਦੇ ਨੇ ਸੀਨੇ ਵਿੱਚ ਲੱਖਾਂ ਹੀ ਸਵਾਲ ਵੇ, ਲੱਖਾਂ ਹੀ ਸਵਾਲ ਵੇ। ਹਾਣ ਫਿਰਦੀ ਜਵਾਨੀ ਮੇਰੀ ਲੱਭਦੀ। ਕੁੜੀ ਮੈਂ ਪਟੋਲੇ ਵਰਗੀ, ਕਿਹੜੀ ਗੱਲ ਤੋਂ ਚੰਗੀ ਨੀ ਵੇ ਲੱਗਦੀ। ਕੁੜੀ ਮੈਂ ਪਟੋਲੇ ਵਰਗੀ, ਕਿਹੜੀ ਗੱਲ ਤੋਂ ਚੰਗੀ ਨੀ ਵੇ ਲੱਗਦੀ। ਕੁੜੀ ਮੈਂ ਪਟੋਲੇ ਵਰਗੀ। ਸੁਣ ਵੇ ਜਤਿੰਦਰ, ਤੂੰ ਜਾਨ ਤੋਂ ਪਿਆਰਿਆ, ਤੂੰ ਜਾਨ ਤੋਂ ਪਿਆਰਿਆ, ਇੱਕ ਇੱਕ ਸਾਹ ਅਸੀਂ ਤੇਰੇ ਉਤੋਂ ਵਾਰਿਆ, ਤੇਰੇ ਉਤੋਂ ਵਾਰਿਆ। ਕੋਈ ਇੱਕ ਗੱਲ ਤਾਂ ਵੇ ਕਰ ਚੱਜ ਦੀ, ਕੁੜੀ ਮੈਂ ਪਟੋਲੇ ਵਰਗੀ, ਕੁੜੀ ਮੈਂ ਪਟੋਲੇ ਵਰਗੀ। ਕਿਹੜੀ ਗੱਲ ਤੋਂ ਚੰਗੀ ਨਾ ਵੇ ਲੱਗਦੀ, ਕੁੜੀ ਮੈਂ ਪਟੋਲੇ ਵਰਗੀ। ਕਿਹੜੀ ਗੱਲ ਤੋਂ ਚੰਗੀ ਨੀ ਵੇ ਲੱਗਦੀ, ਕੁੜੀ ਮੈਂ ਪਟੋਲੇ ਵਰਗੀ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਸਾਡਾ ਇਹ ਗੀਤ ਨੂੰ ਕਿਹੋ ਜਿਹਾ ਲੱਗਿਆ। ਉਮੀਦ ਹੈ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਨਵਾਂ ਗੀਤ ਹੈ ਅਤੇ ਨਵੇਂ ਗੀਤ ਦੇ ਬੋਲ ਅਤੇ ਜੋ ਵਾਪਰ ਰਿਹਾ ਸਮਾਜ ਦੇ ਵਿੱਚ ਉਹੀ ਇਹਦੇ ਗੀਤਾਂ ਵਿੱਚ ਪਰੋਇਆ ਹੋਇਆ ਅਤੇ ਆਮ ਇਹ ਹੋ ਰਿਹਾ ਇਸ ਤਰ੍ਹਾਂ ਦਾ ਹੁਣ, ਹੈ ਨਾ। ਅਤੇ ਤੁਸੀਂ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਹੈ ਨਾ। ਅਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ, ਹੈ ਨਾ। ਅਤੇ ਇਹ ਮੈਂ ਦੱਸਿਆ ਆਪਦੀ ਕਲਮ ਦਵਾਤ ਲੈ ਕੇ ਬੈਠ ਗਈ ਨਾ, ਫਿਰ ਮੈਨੂੰ ਕੱਲ੍ਹ ਵੀ ਭੈਣ ਨੇ ਜਿਹੜੀ ਮੈਂ ਚਟਣੀ ਦੱਸੀ ਸੀ ਕਿ ਉਹ ਚੀਜ਼ਾਂ ਸੀਗੀਆਂ, ਅੱਠ ਚੀਜ਼ਾਂ ਘਰੇ ਸਾਰੀਆਂ ਸਾਡੀ ਰਸੋਈ 'ਚ ਪਈਆਂ ਨੇ। ਉਹਨੇ ਫਿਰ ਮੈਨੂੰ ਖੰਨੇ ਤੋਂ ਲਹਿਰੇ ਦੀ, ਲਹਿਰੇ ਗਾਗੇ ਦੀ, ਉਹ ਕਹਿੰਦੀ ਮੇਰੇ ਬੇਟੇ ਕੋਲੇ ਆਈ ਹੋਈ ਭੈਣ ਜੀ, ਮੈਂ ਤਾਂ ਭੁੱਲ ਗਈ ਦੁਬਾਰਾ ਵੀਡੀਓ। ਮੈਂ ਕਿਹਾ ਵੀਡੀਓ ਕੱਢ ਲੈ, ਮੈਨੂੰ ਕੱਢਣੀ ਨਹੀਂ ਆਉਂਦੀ। ਫਿਰ ਫਿਰ ਫੋਨ 'ਤੇ ਮੈਨੂੰ ਉਹਨੇ ਪੁੱਛਿਆ ਵੀ ਉਹ ਅੱਠੇ ਚੀਜ਼ਾਂ ਫਿਰ ਲਿਖਾਈਆਂ ਉਹਨੂੰ ਮੈਂ, ਹੈ ਨਾ। ਅਤੇ ਕਹਿੰਦੀ ਹੁਣ ਸਾਰੇ ਸਾਰੇ ਉਹ ਚਟਨੀ ਖਾਓ ਤੁਸੀਂ ਵੀ, ਉਹਤੇ ਕੱਲ੍ਹ ਦੇਖ ਲਿਆ ਹੋਣਾ, ਹੈ ਨਾ। ਅਤੇ ਲਓ ਆ ਜਾਓ ਹੁਣ ਫਿਰ ਆਪਣਾ ਇਹਦੇ ਵਿੱਚ ਤੰਦਰੁਸਤੀ ਵਾਲੇ, ਇਹਦੇ 'ਚ ਵੀ ਨਸਾਂ ਬਲੋਕ ਨੇ ਜਾਂ ਹੱਥ ਪੈਰ ਸੁੰਨ ਹੋ ਜਾਂਦੇ ਨੇ, ਹੈ ਨਾ, ਪੈਰਾਂ 'ਤੇ ਸੋਜ ਆ ਜਾਂਦੀ ਹੈ, ਨਸਾਂ ਬੰਦ ਹੋ ਰਹੀਆਂ, ਖਾਣਾ ਖਾਣ ਨਾਲ ਕਹਿੰਦੇ ਫਿਰ ਖਾਣਾ ਪਚਦਾ ਨਹੀਂ, ਤਾਂ ਫਿਰ ਤੁਸੀਂ ਇਹ ਘਰੇਲੂ ਉਪਾਅ ਕਰਕੇ ਦੇਖੋ, ਹਰ ਹਾਲਤ ਠੀਕ ਹੋਊਗਾ। ਇਹ ਪੰਜ ਚੀਜ਼ਾਂ ਨੇ, ਨੰਬਰਵਾਰ ਲਿਖ ਲਓ ਪੰਜਾਂ ਦੇ ਨਾਂ ਅਤੇ ਨਾਲੇ ਕਿੰਨੀ ਮਿਕਦਾਰ ਲੈਣੀ ਹੈ। ਮੈਂ ਹੁਣ ਵਾਰੀ ਵਾਰੀ ਤੁਹਾਨੂੰ ਦੋ ਦੋ ਵਾਰੀ ਕਹਿ ਕੇ ਦੱਸ ਦੂੰਗੀ, ਲਿਖ ਲਓ। ਤਾਂ ਹੀ ਮੈਂ ਪਹਿਲਾਂ ਕਹਿੰਦੀ ਹੁੰਦੀ ਹਾਂ ਕਾਪੀ ਪੈਨਸਲ ਪਹਿਲਾਂ ਜਦੋਂ ਗੀਤ ਸੁਣਨ ਤੋਂ ਪਹਿਲਾਂ ਪਹਿਲਾਂ ਹੀ ਤਿਆਰ ਕਰਕੇ ਬੈਠਿਆ ਕਰੋ, ਜਿਹਨੇ ਲਿਖਣਾ ਹੁੰਦਾ। ਅਤੇ ਨਾਲੇ ਹੋਰ ਭੈਣ ਭਾਈਆਂ ਨੂੰ ਦੱਸੋ ਅਤੇ ਨਾਲੇ ਆਪ ਜਿਹਨੂੰ ਲੋੜ ਹੈ ਉਹ ਜ਼ਰੂਰ ਵਰਤੋ ਅਤੇ ਦੂਸਰੇ ਫਿਰ ਨਹੀਂ ਕਿਸੇ ਭੈਣ ਭਾਈ ਨੂੰ ਦੱਸੋ, ਹੈ ਨਾ। ਪਹਿਲਾਂ ਐਵੇਂ ਆਪਾਂ ਦਾਦੀਆਂ ਨਾਨੀਆਂ ਕੋਲੋਂ ਪੁੱਛਦੇ ਸੀ ਵੀ ਆਹ ਆ, ਤਾਂ ਉਹ ਦੱਸਦੀਆਂ, ਉਹਨਾਂ ਨੇ ਸੁਣਿਆ ਹੁੰਦਾ ਸੀ, ਉਹੀ ਆਪਾਂ ਘਰੇ ਕਰ ਲੈਂਦੇ ਤੇ ਹੁਣ ਤਾਂ ਭੱਜੇ ਜਾਂਦੇ ਹਾਂ ਉਹਦੀ ਡਾਕਟਰ ਦੇ, ਪਰ ਆਰਾਮ ਇਹਨਾਂ ਚੀਜ਼ਾਂ ਨਾਲ ਹੀ ਆਊ, ਦੇਸੀ ਚੀਜ਼ਾਂ ਦੇਖ ਲਿਓ। ਅਤੇ ਲੈ ਸੁਣੋ ਕੀ ਲੈਣਾ ਪਹਿਲਾਂ, ਅਤੇ ਜੀਰਾ ਲੈ ਲਓ ਤੁਸੀਂ, ਜੀਰਾ ਕਿੰਨਾ? ਪੰਜਾਹ ਗ੍ਰਾਮ। ਕਿੰਨਾ ਜੀਰਾ ਲੈਣਾ? ਪੰਜਾਹ ਗ੍ਰਾਮ। ਜਮੈਣ ਪੰਜਾਹ ਗ੍ਰਾਮ। ਕਿੰਨੀ ਜਮੈਣ? ਪੰਜਾਹ ਗ੍ਰਾਮ। ਸੌਂਫ ਪੱਚੀ ਗ੍ਰਾਮ। ਕਿੰਨੀ ਸੌਂਫ? ਪੱਚੀ ਗ੍ਰਾਮ। ਦਾਲਚੀਨੀ ਦਸ ਗ੍ਰਾਮ। ਕਿੰਨੀ ਦਾਲਚੀਨੀ? ਦਸ ਗ੍ਰਾਮ। ਮਗ ਪਿੱਪਲੀ ਪੱਚੀ ਗ੍ਰਾਮ। ਮਗਾਂ ਨਹੀਂ ਹੁੰਦੀਆਂ ਲੰਮੀਆਂ ਲੰਮੀਆਂ ਜਿਹੀਆਂ, ਉਹਨੂੰ ਮਗ ਪਿੱਪਲੀ ਕਹਿੰਦੇ ਨੇ, ਮਗਾਂ ਵੀ ਆਪਾਂ ਕਹਿ ਦਿੰਦੇ ਹਾਂ, ਹੈ ਨਾ। ਅਤੇ ਉਹ ਇਹ ਪੱਚੀ ਗ੍ਰਾਮ, ਇਹ ਪੰਸਾਰੀ ਤੋਂ ਮਿਲ ਜਾਣਗੀਆਂ। ਮਗ ਪਿੱਪਲੀ ਅਤੇ ਦਾਲਚੀਨੀ ਤਾਂ ਆਪਾਂ ਮਸਾਲਿਆਂ 'ਚ ਹੀ ਪਾਉਂਦੇ ਹਾਂ ਅਤੇ ਮਗਾਂ ਤਾਂ ਘੱਟ ਲਿਆਉਂਦੇ ਹਾਂ, ਅਤੇ ਇਸ ਕਰਕੇ ਉਹ ਉੱਥੋਂ ਪੰਸਾਰੀ ਤੋਂ ਮਿਲ ਜਾਣਗੀਆਂ। ਜੀਰਾ, ਜਮੈਣ, ਸੌਂਫ, ਹਾਲ, ਦਾਲਚੀਨੀ ਅਤੇ ਮਗ ਪਿੱਪਲੀ, ਪੰਜੇ ਚੀਜ਼ਾਂ ਨੇ ਨਾ। ਇਹਨਾਂ ਨੂੰ ਤੁਸੀਂ, ਤੁਹਾਨੂੰ ਮਿਕਦਾਰ ਦੱਸਦੀ ਕਿੰਨੀ ਲੈ ਲਈ, ਇਹ ਲੈ ਲਈ। ਇਹਨਾਂ ਸਾਰਿਆਂ ਨੂੰ ਤੁਸੀਂ ਕੁੱਟ ਲਓ, ਇੱਕ ਜਾਨ ਬਣਾ ਲਓ, ਮਿਕਸੀ 'ਚ ਪਾ ਕੇ ਬਣਾ ਲਓ, ਚਾਹੇ ਜਿਵੇਂ ਵੀ ਕੁੰਡੇ ਸੋਟੇ ਕੁੱਟ ਲਓ। ਅਤੇ ਫਿਰ ਇਹ ਤੁਸੀਂ ਸ਼ਾਮ ਨੂੰ ਸ਼ਾਮ ਨੂੰ ਵੀ ਅੱਧਾ ਚਮਚਾ ਕੋਸੇ ਪਾਣੀ ਨਾਲ ਲਓ ਅਤੇ ਸਵੇਰੇ ਵੀ, ਸਵੇਰੇ ਖਾਲੀ ਪੇਟ, ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਲੈ ਲਓ ਸੌਣ ਵੇਲੇ, ਹੈ ਨਾ। ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ। ਅਤੇ ਇਹ ਖਾਂਦੇ ਖਾਂਦੇ ਤੁਹਾਡੇ ਜਿੰਨਾ ਤੁਹਾਨੂੰ ਸਮਾਨ ਦੱਸਿਆ ਮੈਂ, ਹੈ ਨਾ, ਅਤੇ ਇਹ ਖਾਂਦੇ ਖਾਂਦੇ ਤੁਹਾਡਾ ਹੱਥ ਪੈਰ ਨਸਾਂ ਬਲਾਕ ਸਭ ਖੁੱਲ੍ਹ ਜਾਣਗੀਆਂ ਅਤੇ ਪਰਮਾਤਮਾ ਭਲੀ ਕਰੂ। ਪ੍ਰਦੀਪ ਮਿਸ਼ਰਾ ਜੀ ਨੇ ਦੱਸਿਆ ਅਤੇ ਮੈਂ ਤੁਹਾਨੂੰ ਦੱਸਿਆ, ਅਤੇ ਪਰਮਾਤਮਾ ਕਰਕੇ ਤੁਸੀਂ ਦੇਖਣਾ ਅਤੇ ਭਲੀ ਮੇਰੇ ਉਹ ਸਤਿਗੁਰ ਨੇ ਕਰਨੀ ਹੈ, ਹੈ ਨਾ। ਪਰਮਾਤਮਾ ਭਲੀ ਕਰੂਗਾ। ਦਵਾਈ ਵੀ ਤਾਂ ਖਾਂਦੇ ਹੋ, ਪਰ ਇਹ ਤਾਂ ਜੇ ਤੁਹਾਡੇ ਘਰੇ ਚੀਜ਼ਾਂ ਨੇ, ਸਸਤੀਆਂ ਨੇ ਅਤੇ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਹੈ ਨਾ। ਅਤੇ ਲਓ ਮਾਣੋ ਹੁਣ ਗੀਤ ਦਾ ਅਤੇ ਇਹ ਨੁਕਤੇ ਦਾ ਆਨੰਦ। ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।